دلوقتي دلوقتي. كيفانده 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 نام نام کی ساری باڑی ہے کرم من کا روپ کرم من نہیں لکھ لکھ پڑھیا ਜੋ ਤਾਂ ਕੜਿਆ ਬਹੁ ਤੀਰਤ ਭਵਿਆ ਤੀਤੋ ਲਗੜ ਅੰਨਾ ਖਾਇਆ ਸਾਦ ਗੁਆਇਆ ਬੰਨੇ ਸਤ ਦੇ ਟੇਕੇ ਸੋਸ ਗੁਆਇਏ ਹਰ ਦਾ ਨਾਮ ਮਨ ਵਸਾਏ ਆਸ ਅਦੇਸੇ ਤੇ ਨੇ ਕੇਵਲ ਹਮੈ ਸਤ ਜਲਾਏ ਆਪਣੀ ਮੈਨੂੰ ਆਪਣੇ ਨੌਵੇਂ ਨੂੰ ਮੈਂ ਦੇ ਵਿੱਚ ਉਹ ਜਿਹੜੀ ਮੈਂ ਹੈ ਉਸ ਨੂੰ ਨਾਮ ਦੇ ਵਿੱਚ ਸਤ ਦੇ ਵਿੱਚ ਉਸ ਨੂੰ ਖਤਮ ਕਰ ਦੇ ਨਾਮ ਜਪੇ ਕੈਲਯੁਗ ਦੇ ਵਿੱਚ ਕੇਵਲ ਤੇ ਕੇਵਲ ਨਾਮ ਚੱਲੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਪਹਿਲਾਂ ਆਪ ਤਪੱਸਿਆ ਕੀਤੀ ਹੈ ਜਿਹੜਾ ਜਨ ਪ੍ਰਯੋਗ ਹੈ ਸਾਡੇ ਗੁਰੂਆਂ ਨੇ ਕਰਕੇ ਪਹਿਲਾਂ ਸਾਨੂੰ ਜਾਚ ਦੱਸੀ ਆਹਾਰ ਕਰੇ ਰੋੜਾਂ ਨਿਗਰ ਕਰੇ ਵਸਾਈ ਫਿਰ ਭਾਰੀ ਕਰੀ ਤਪੱਸਿਆ ਵਟੇ ਬਾਅਦ ਹਰ ਸੇਵ ਬੜਾਈ ਰੇਤ ਦਾ ਰੋੜਾਂ ਦਾ ਆਸਨ ਵਸਾਇਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਆਪ ਦਾ ਆਹਾਰ ਕੀਤਾ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਸਭ ਇੱਕ ਵਾਰ ਗੱਜ ਕੇ ਆਖੋ ਧੰਨ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਇਹ ਜਪ ਪ੍ਰਯੋਗ ਭਾਦਰੋ ਦੇ ਮਹੀਨੇ ਪਹਿਲਾ ਇਹ ਜਪ ਪ੍ਰਯੋਗ ਭਾਦਰੋ ਦੇ ਮਹੀਨੇ ਦੇ ਵਿੱਚ ਹੋਇਆ ਕਰਦਾ ਸੀ 40 40 ਦਿਨਾਂ ਦਾ ਹੋਇਆ ਕਰਦਾ ਸੀ ਤੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਮੈਂ ਅੱਜ ਕਰਨ ਲਗਾ ਜਪੋ ਪ੍ਰਯੋਗੀਆਂ ਦਾ ਆਹਾਰ ਪੈਸਰਾ ਇਹ ਜਪ ਪ੍ਰਯੋਗ ਕੀਤਾ ਬਹੁਤ ਥੋੜਾ ਖਾਣਾ ਅਲਪ ਆਹਾਰ ਸੁਲਭ ਸੀ ਨਿਦਰਾ ਦਇਆ ਸ਼ਿਮਾ ਤਨ ਪ੍ਰੀਤ ਭਾਈ ਗੁਰਦਾਸ ਜੀ ਲਿਖਦੇ ਨੇ ਬਹੁਤ ਥੋੜਾ ਭੁੱਲਣ ਭੁਲ ਮੰਨ ਭਾਈ ਥੋੜਾ ਸੁਵੇ ਥੋੜਾ ਹੀ ਖਾਵੇ ਤੇ ਬਹੁਤ ਥੋੜਾ ਭੁੱਲੇ ਇਹ ਵੀ ਗੁਰ ਸਿੱਖਾਂ ਦਾ ਕਰਨ ਹੈ ਬਹੁਤ ਥੋੜਾ ਹੋ ਸਾਡੀ ਬਹੁਤ ਸਾਰੀ ਅਨਰਮੀ ਜੋ ਹੈ ਉਹ ਅਸੀਂ ਪਿਛਲੇ ਸਾਲ ਰਹੋ ਵੀ ਗਏ ਸਾ میں اس میں ایک ویڈیو بنا کے پیجی سے اپنے چینل کے پائی سی میں بین کے سی ساتھ سندھت ہوں کہ جدو آپ ماں جاتو پریوگ کرتے ہیں بے کو کوئی ایک مجھے اٹھیا کوئی دو مجھے اٹھتا ہے کوئی تین مجھے اٹھتا ہے کوئی چار مجھے اٹھیا آپ نے اس منو کنٹرول کرتا منو نام دے نال سطور دے چرمہ دے نال جڑھنگا جتن کیتا تھوڑا بہت

ਜਦੋਂ ਹੀ ਅਰਦਾਸ ਹੋਵੇ ਨਾਲ ਹੀ ਉਹ ਨਾਮ ਸਿਮਰਨ ਕਰਦਿਆਂ ਕਰਦਿਆਂ ਤੁਸੀਂ ਆਪਣੇ ਘਰ ਚਲੇ ਜਾਓ ਉਹ ਨਾਮ ਸਿਮਰਨ ਉਹ ਬ੍ਰਿਤੀ ਜਿਹੜੀ ਹੈ ਤੁਹਾਡੇ ਘਰ ਪਹੁੰਚ ਜਾਵੇ ਥੋੜਾ ਬੋਲਣਾ ਗੁਰਮਤਿ ਪਾਰੇ ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਗੁਰਮੁਖਾਂ ਦੇ ਲੱਛਣ ਸਤਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਇਸ ਤਰ੍ਹਾਂ ਇਹ ਜਪ ਪ੍ਰਯੋਗ ਆਰੰਭ ਕੀਤਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪ ਕਰਕੇ ਜਾਚ ਸਖਾਈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਿਮਕੁੰਟ ਪਰਬਤ ਦੇ ਕੀਤਾ ਅਬ ਮੈਂ ਆਪਣੀ ਕਥਾ ਬਖਾਨਾਂ ਤਪ ਸਾਧ ਜਿਹੇ ਵਿਦਮੋਹੇ ਆਨੋ ਹਿਮਕੁੰਟ ਪਰਬਤ ਹੈ ਜਹਾਂ ਸਬਦ ਸ਼੍ਰਿੰਗ ਸੋਭਤ ਹੈ ਤਹਾ ਸਬਦ ਸ਼੍ਰਿੰਗ ਤਹਾ ਨਾਮ ਕਹਾਵਾ ਪੰਡਰਾ ਜਹਾਂ ਜੋਗ ਕਮਾਵਾ ਅੰਮ੍ਰਿਤਕਾਰਿਓ ਸਾਛੇ ਜੀ ਅੱਜ ਨਾਮ ਦਾ ਹੀ ਅੰਸ਼ਾਲਾ ਸਰਸਾ ਵਿਖੇ ਮੈਂ ਰੰਜੀਤ ਸਿੰਘ ਰਾਣਾ ਜੀ ਇੱਕ ਜੋ ਲਾਸਟ ਨੇ ਜੰਦੀ ਵੀਡੀਓ ਹੈ ਜਿਸ ਜਾਂ ਪ੍ਰਯੋਗ ਦੀ ਉਹ ਲੈ ਕੇ ਆਇਆ ਹਾਂ ਤਾਂ ਆਪ ਜੀ ਇਸ ਵਿੱਚ ਦੇਖੋਗੇ ਜਿਹਦਰ ਨੇ ਜਵਾਨ ਅਤੇ ਹੋਰ ਆਸਾ ਦੀ ਵਾਰ ਦੇ ਕਿਰਤਨ ਅਵੇ ਨਾਲ ਹੀ ਉਹਦੇ ਲੰਗਰ ਆਦੀਆਂ ਮੈਂ ਵੀਡੀਓਜ਼ ਉਰ ਪਾਈਆਂ ਹਨ ਉਪਾਰਿਆ ਹਨ ਕਿਰਪਾ ਕਰਕੇ ਆਪ ਵੀ ਮੇਰਾ ਚੈਨਲ ਸਬਸਕ੍ਰਾਈਬ ਕਰੋ ਤੇ ਆਉਣ ਵਾਲੀਆਂ ਹੋਰ ਵੀਡੀਓਜ਼ ਵੀ ਆਪ ਤੱਕ ਪਹੁੰਚ ਸਕਣ ਲੋ ਹੁਣ ਮੈਂ ਆਪ ਨੂੰ ਦਰਸ਼ਨ ਕਰਾ ਰਿਹਾ ਹਾਂ ਨਾਮਕਰੀ ਤਮਸ਼ਾ ਸਰਸਵ ਦੇ ਵਿੱਚ ਜਬ ਪ੍ਰਯੋਗ ਦੇ ਜੋ ਅੰਤਿਮ ਗਣ ਹੈ ਉਸ ਦਾ ਅੱਜ ਅਸੀਂ ਇਸ ਪ੍ਰਯੋਗ ਦਾ ਅੱਜ ਹੀ ਪੋਹ ਪਾ ਰਹੇ ਹਾਂ ਲੋ ਉਹਨੂੰ ਮੈਂ ਇਸ ਵੀਡੀਓ ਚ ਵਿਖਾ ਰਿਹਾ ਹਾਂ